ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤਾਨੀਆ। ਨਜਾਇਜ਼ ਅਸਲੇ ਨਾਲ ਦਿਨ ਦਿਹਾੜੇ ਸ਼ਰੇਆਮ ਦਹਿਸ਼ਤਗਰਦੀ ਨਾਲ ਭਰੇ ਗੁੰਡਾਗਰਦੀ ਦੇ ਨੰਗੇ ਨਾਚ ਵਾਲੀ ਵੀਡੀਓ ਵਾਇਰਲ ਹੋਣ ਤੇ ਸ਼ਹਿਰ ਵਾਸੀ ਸਹਿਮੇ ਹੋਏ ਨੇ। ਜਿਸ ਇਲਾਕੇ 'ਚ ਚਾਰ ਚਾਰ ਵਿੱਦਿਆ ਦੇ ਮੰਦਿਰ ਹੋਣ, ਦੋ ਸਕੂਲ ਹੋਣ, ਦੋ ਕਾਲਜ ਹੋਣ, ਵੱਡੇ ਵੱਡੇ ਹਸਪਤਾਲ, ਗੁਰਦੁਆਰਾ, ਗਊਸ਼ਾਲਾ ਤੇ ਬਿਰਧ ਆਸ਼ਰਮ ਹੋਵੇ, ਉਸ ਕਾਲਜ ਰੋਡ ਤੇ ਛੁੱਟੀ ਹੋਣ ਤੋਂ ਕੁਝ ਹੀ ਸਮਾਂ ਪਹਿਲਾਂ ਅਗਰ ਕੁਝ ਨੌਜਵਾਨ ਹੱਥਾਂ 'ਚ ਪਿਸਤਲ ਲਹਿਰਾਉਂਦੇ ਹੋਏ ਇੱਕ ਨੌਜਵਾਨ ਨਾਲ ਮਾਰ ਕੁਟਾਈ ਕਰਕੇ ਫਾਇਰਿੰਗ ਕਰਨ ਤਾਂ ਖੌਫਨਾਕ ਮੰਜ਼ਰ ਤਾਂ ਆਪੇ ਹੀ ਬਣ ਜਾਂਦਾ ਹੈ। ਆਪ ਦੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਸ਼ਹਿਰ ਵਾਸੀਆਂ ਨੂੰ ਭਰੋਸਾ ਦਿੱਤਾ, ਦਹਿਸ਼ਤ ਪਾਉਣ ਵਾਲੇ ਗੁੰਡਾਗਰਦੀ ਜਿਹੜੇ ਅਨਸਰ ਨੇ ਉਹ ਬਖਸ਼ੇ ਨਹੀਂ ਜਾਣਗੇ ਅਤੇ ਨਾਲ ਹੀ ਨਾਲ ਸ਼ਹਿਰ ਦੇ ਅਮਨ ਚੈਨ ਨੂੰ ਜੋ ਲਾਂਬੂ ਲਾਉਣ ਵਾਲਿਆਂ ਦੇ ਐਸੀ ਕਾਰਵਾਈ ਕਰਨਗੇ ਕਿ ਗੁਨਾਹ ਕਰਨ ਤੋਂ ਪਹਿਲਾਂ ਹੀ ਕੰਬਿਆ ਕਰਨਗੇ।
ਇਹ ਵਾਇਰਲ ਵੀਡੀਓ ਨਾ ਪਹਿਲਗਾਮ ਦੀ ਹੈ ਤੇ ਨਾ ਹੀ ਗੈਂਗਲੈਂਡ ਦੀ ਹੈ। ਇੱਕ ਮਿੰਟ ਪੱਚੀ ਸੈਕਿੰਡ ਦੀ ਵੀਡੀਓ 'ਚ ਕਈ ਗਹਿਰੇ ਰਾਜ ਛੁਪੇ ਨੇ। ਹੁਣ ਲੋੜ ਹੈ ਯੁੱਧ ਨਜਾਇਜ਼ ਅਸਲੇ ਵਿਰੁੱਧ ਛੇੜਨ ਦੀ। ਇਹ ਕੋਈ ਫਿਲਮੀ ਸੀਨ ਨਹੀਂ ਹੈ, ਪਰ ਫਿਲਮੀ ਗੁੰਡਿਆਂ ਵਾਂਗ ਹੀ ਖੌਫਨਾਕ ਚਿਹਰੇ ਕੱਪੜੇ ਨਾਲ ਢੱਕ ਕੇ ਤਿੰਨ ਦੇ ਕਰੀਬ ਨੌਜਵਾਨ ਹੱਥਾਂ ਦੇ ਵਿੱਚ ਪਿਸਟਲ ਲਹਿਰਾਉਂਦੇ ਹੋਏ ਦਿਖਾਈ ਦੇ ਰਹੇ ਨੇ। ਸਕੂਲ ਕਾਲਜ ਤੋਂ ਚੰਦ ਮੀਟਰ ਦੀ ਦੂਰੀ ਤੇ ਇੱਕ ਨੌਜਵਾਨ ਦਾ ਪਹਿਲਾਂ ਫੈਂਟਾ ਲਾਉਂਦੇ ਨੇ। ਜਾਨ ਬਚਾਉਣ ਲਈ ਪੀੜਤ ਨੌਜਵਾਨ ਇੱਧਰ ਉੱਧਰ ਭੱਜਦਾ ਹੈ। ਤਮਾਸ਼ਬੀਨਾਂ ਵਾਂਗ ਲੋਕ ਦੇਖਦੇ ਰਹੇ। ਅਖੀਰ ਨੌਜਵਾਨ ਜਾਨ ਬਚਾਉਣ ਲਈ ਕਲੋਨੀ ਵੱਲ ਭੱਜਦਾ ਹੈ। ਆਈ ਵਿਟਨੈਸ ਦੇ ਮੁਤਾਬਕ ਹਮਲਾਵਰ ਫਾਇਰ ਕਰ ਦਿੰਦੇ ਨੇ। ਸੀਸੀਟੀਵੀ 'ਚ ਬਿਨਾਂ ਮਗਰਾੜ ਵਾਲੇ ਕਾਲੇ ਸਪਲੈਂਡਰ ਤੇ ਬਿਨਾਂ ਕਿਸੇ ਖੌਫ ਦੇ ਆਰਾਮ ਨਾਲ ਬੈਠ ਕੇ ਹਮਲਾਵਰ ਫਰਾਰ ਹੋ ਜਾਂਦੇ ਨੇ। ਗਨੀਮਤ ਇਹ ਰਹੀ ਕਿ ਸਕੂਲ ਤੋਂ ਬੱਚਿਆਂ ਨੂੰ ਛੁੱਟੀ ਹੋਣ ਤੋਂ ਚੰਦ ਕੁ ਮਿੰਟ ਪਹਿਲਾਂ ਵਾਰਦਾਤ ਵਾਪਰ ਚੁੱਕੀ ਸੀ, ਨਹੀਂ ਤਾਂ ਕੋਈ ਵੱਡੀ ਅਣਹੋਣੀ ਵੀ ਵਾਪਰ ਸਕਦੀ ਸੀ। ਹਰ ਵਾਰ ਦੀ ਤਰ੍ਹਾਂ ਵਾਰਦਾਤ ਤੋਂ ਬਾਅਦ ਪੁਲਿਸ ਪਹੁੰਚਦੀ ਹੈ। ਡੀਐਸਪੀ ਸੰਜੀਵ ਕੁਮਾਰ ਦਾਅਵਾ ਕਰਦੇ ਨੇ ਕਿ ਬਹੁਤ ਹੀ ਜਲਦੀ ਦੋਸ਼ੀ ਸਲਾਖਾਂ ਪਿੱਛੇ ਹੋਣਗੇ। ਮਾਰਕੀਟ ਕਮੇਟੀ ਦੇ ਚੇਅਰਮੈਨ ਮਾਣਿਕ ਮਹਿਤਾ ਦੇ ਤਿੱਖੇ ਤੇਵਰ ਦੱਸਦੇ ਨੇ ਕਿ ਦੋਸ਼ੀ ਬਹੁਤ ਹੀ ਜਲਦ ਪੁਲਿਸ ਦੇ ਸ਼ਿਕੰਜੇ 'ਚ ਹੋ ਸਕਦੇ ਨੇ।
ਕੱਲ ਐਸਐਲ ਬਾਵਾ ਕਾਲਜ ਦੇ ਬਾਹਰ ਬਟਾਲੇ ਵਿੱਚ ਜਿਹੜਾ ਇੱਕ ਹਾਦਸਾ ਵਾਪਰਿਆ, ਜਿਹਦੇ 'ਚ ਵੀਡੀਓ 'ਚ ਪਾਇਆ ਗਿਆ ਕਿ ਲੋਕਾਂ ਨੇ ਜਾਂ ਜਿਹੜੇ ਯੂਥ ਦੇ ਵਿੱਚ ਮੁੰਡੇ ਸੀਗੇ, ਉਹਨਾਂ ਨੇ ਗੋਲੀਆਂ ਚਲਾਈਆਂ ਰੁਮਾਲ ਬੰਨ੍ਹ ਕੇ। ਸੋ ਮੈਂ ਇਸ ਚੀਜ਼ ਨੂੰ ਆਪ ਜੀ ਨੂੰ ਦੱਸਣਾ ਚਾਹੁੰਦਾ, ਜਦੋਂ ਇਹ ਚੀਜ਼ ਮਾਨਯੋਗ ਐਮਐਲਏ ਸਾਹਿਬ ਐਸਐਸਪੀ ਬਟਾਲੇ ਜੀ ਦੇ ਧਿਆਨ ਤੇ ਆਈ ਹੈ, ਇਹਦੇ ਤੇ ਸਖਤ ਤੇ ਸਖਤ ਨਿਗਰਾਨੀ ਕਰਕੇ ਬਹੁਤ ਜਲਦ ਗ੍ਰਿਫਤਾਰ ਹੋਣਗੇ। ਤੇ ਮੈਂ ਦੱਸਣਾ ਚਾਹੁੰਦਾ, ਜਿੱਦਾਂ ਅਸੀਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਾਲੂ ਕੀਤੀ ਹੈ, ਮੈਂ ਮਾਨਯੋਗ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਇੱਕ ਮੁਹਿੰਮ ਚਲਾਈਏ ਯੁੱਧ ਨਜਾਇਜ਼ ਅਸਲਿਆਂ ਵਿਰੁੱਧ। ਜਿਹੜੇ ਬਟਾਲੇ ਦੇ ਵਿੱਚ ਜਿਹੜੇ ਸ਼ਰਾਰਤੀ ਅਨਸਰ, ਜਿਹੜੇ ਪੁਰਾਣੀ ਸਰਕਾਰਾਂ ਨੇ ਜੋ ਹੱਲਾਸ਼ੇਰੀ ਦਿੱਤੀ ਹੈ ਇਹਨਾਂ ਨੂੰ, ਇਹ ਹੱਲਾਸ਼ੇਰੀ ਨੂੰ ਆਪਾਂ ਨੱਥ ਪਾ ਕੇ ਜਿਹੜੇ ਬਟਾਲੇ ਸ਼ਹਿਰ ਦੇ ਵਿੱਚ ਜਿਹੜਾ ਮਾਹੌਲ ਖਰਾਬ ਕਰਦੇ ਨੇ, ਇਹ ਬਖਸ਼ੇ ਨਾ ਜਾਣ। ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੀ ਜਾਂ ਮਿਲੇ, ਤਾਂ ਜੋ ਇਹਨਾਂ ਦੇ ਸਾਥੀ ਜਾਂ ਇਹਨਾਂ ਦੇ ਹੋਰ ਲੋਕ ਜਿਹੜੇ ਇਹਨਾਂ ਤੋਂ ਪ੍ਰਭਾਵਿਤ ਹੋਣਗੇ, ਅਗਰ ਇਹਨਾਂ ਨੇ ਦੁਬਾਰਾ ਕੋਈ ਸ਼ਰਾਰਤ ਕੀਤੀ ਤੇ ਬਖਸ਼ੇ ਨਹੀਂ ਜਾਣਗੇ, ਪੁੱਠੇ ਲਟਕੇ ਜਾਣਗੇ। ਔਰ ਮੈਂ ਕਹਾਂਗਾ ਇਹਨਾਂ ਦੀ ਮਾਫੀ ਵੀ ਨਹੀਂ, ਕੋਈ ਜ਼ਮਾਨਤ ਕਰਾਉਣ ਵੀ ਨਾ।
ਇਨਫੋਰਮੇਸ਼ਨ ਮਿਲੀ ਸੀ ਇੱਥੇ ਸ਼ਹਿਰ ਦੇ ਵਿੱਚ ਐਸਐਲ ਐਸਐਲ ਬਾਬਾ ਕਾਲਜ ਹੈ, ਉਹਦੇ ਬਾਹਰ ਕੋਈ ਫਾਇਰ ਹੋਇਆ ਸੀ ਤੇ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਦੱਸਦੇ ਇੱਕ ਮੁੰਡੇ ਨੇ ਪਟਕਾ ਬੰਨਿਆ ਸੀ ਕਿ ਜਿਹਦੇ ਮਗਰ ਕੋਈ ਅਣਪਛਾਤੇ ਦੋ ਤਿੰਨ ਬੰਦੇ ਸੀ, ਉਹਨਾਂ ਨੇ ਫਾਇਰ ਕੀਤਾ ਤੇ ਉਹ ਬੰਦਾ ਇੱਧਰ ਕਲੋਨੀ ਦੇ ਵਿੱਚ ਚਲਾ ਗਿਆ ਤੇ ਉਹ ਦੂਸਰੇ ਪਾਸੇ ਚਲੇ ਗਏ। ਹੁਣ ਫਾਇਰ ਕਰਨ ਵਾਲਾ ਕੌਣ ਸੀ ਜਾਂ ਜਿਹੜਾ ਭੱਜਣ ਵਾਲਾ ਕੌਣ ਸੀ, ਉਹ ਇਨੀਸ਼ੀਅਲ ਅਜੇ ਮੌਕੇ ਤੇ ਪਹੁੰਚੇ ਹਾਂ ਤੇ ਅੱਗੇ ਤਫਤੀਸ਼ ਕਰਕੇ ਦੱਸਦੇ ਹਾਂ।
ਸਰ ਜੀ, ਇੱਥੇ ਖਲੋਤਾ ਮੈਂ। ਪਹਿਲਾਂ ਉਹਨਾਂ ਫੈਲ ਕੀਤਾ, ਪਹਿਲਾਂ ਫੈਲ ਕੀਤਾ ਉਹਨਾਂ ਗਾਂਹ ਨੂੰ, ਤੇ ਜਦੋਂ ਉਹਨਾਂ ਦੂਜਾ ਫੈਲ ਕੀਤਾ ਭਰਾ ਮੈਂ ਅ- ਅ- ਹਾਂ।
ਬਿਨਾਂ ਕਿਸੇ ਗੱਲ ਤੋਂ ਆਉਂਦੇ ਹੀ ਆਉਂਦੇ ਹੀ।
ਆਹ ਆਉਂਦੇ ਹੈਗੇ, ਪਹਿਲਾਂ ਉਹਨਾਂ ਫੈਂਟਾ ਲਾਇਆ ਸੀ।
ਕਿੰਨੇ ਜਣੇ? ਕਿੰਨੇ ਜਣੇ?
ਉਹ ਤਿੰਨਾਂ ਮੁੰਡਿਆਂ ਨੇ ਜਿਹੜਾ ਫੈਂਟਾ ਲਾਇਆ ਉਹਨਾਂ ਤੇ ਚੌ ਮ- ਚੌ ਮੁੰਡਿਆਂ ਨੇ
ਕਾਹਦੇ ਨਾਲ ਕੁੱਟਿਆ ਨੇ? ਹੱਥਾਂ ਨਾਲ ਹੀ?
ਹੱਥਾਂ ਨਾਲ ਹੀ ਗਏ।
ਫੇਰ ਫਾਇਰ ਕਿੰਨੇ ਕੀਤੇ?
ਫੈਲ ਦੋ ਨਹੀਂ ਤੇ ਤਿੰਨ ਕੀਤੇ ਹੋਣਗੇ ਮਹਾਰਾਜ।
ਨਹੀਂ ਗਏ ਕਹਿਣ ਨੂੰ ਵਾਪਸ।
ਇੱਧਰ ਨੂੰ ਭੱਜ ਗਏ ਸਾਰੇ।